ਜ਼ਿਆਦਾ ਪੈਸੇ ਦੀ ਭੁੱਖ ਆ ਜਾਂ ਮਜਬੂਰੀ ਆ?
ਨੋ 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 ਨੋ, ਕੋਈ ਭੁੱਖ ਕੋਈ ਮਜਬੂਰੀ ਨਹੀਂ ਹੈਗੀ ਆ, ਉਹ ਏਦਾਂ ਦੀ ਗੱਲ ਨਹੀਂ ਹੈਗੀ।
ਹਾਂ।
ਬਟ ਸਕੈਮ ਕਰਨ ਦਾ ਸ਼ੌਕ ਵੀ ਆ ਬਹੁਤ ਜ਼ਿਆਦਾ, ਬਟ ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਸਿਰਫ ਟਾਈਮ ਪਾਸ ਲਈ ਅਸੀਂ ਕਰੀਦੀ ਆ।
ਹਾਂ।
ਬਾਕੀ ਆਪਣਾ ਹੈਕਿੰਗ ਕਰੀਦੀ ਆ ਅਕਾਊਂਟਸ ਦੀ।
ਤੁਸੀਂ ਦਿਨ 'ਚ ਕਿੰਨੇ ਕੁ ਜਾਣਿਆਂ ਨੂੰ ਠੱਗ ਲੈਂਦੇ ਹੋ?
ਮੈਂ ਅਸਲ 'ਚ ਇੱਕ ਪੂਰੀ ਗੈਂਗ ਆ ਮੇਰੇ ਕੋਲ ਬੈਠੀ ਹੋਈ, ਜਿਹੜੀ ਮੇਰੇ ਨੀਚੇ ਕੰਮ ਕਰਦੀ ਆ।
ਓ ਅੱਛਾ।
ਤਾਂ ਤੋਂ
ਜ਼ਿਆਦਾ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਸ਼ਿਕਾਰ ਬਣਾਉਂਦੇ ਹੋ ਨਾ ਤੁਸੀਂ?
ਪੰਜਾਬੀਆਂ ਨੂੰ ਨਹੀਂ ਸ਼ਿਕਾਰ ਬਣਾਈਦਾ, ਜਿਹੜਾ ਵੀ ਆ ਜੇ ਉਹਨੂੰ ਸ਼ਿਕਾਰ ਬਣਾਈਦਾ ਵਾ। ਏਦਾਂ ਬਥੇਰੇ ਆ ਜਾਂਦੇ ਆ, ਟਾਈਮ ਪਾਸ ਕਰਨ ਵਾਲੇ ਵੀ ਆ ਜਾਂਦੇ ਆ, ਬਟ ਕੋਈ ਨਹੀਂ, ਉਹ ਸਾਨੂੰ ਕੋਈ ਨਹੀਂ, ਅਸੀਂ ਸਾਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਸਾਡੇ ਨਾਲ ਟਾਈਮ ਪਾਸ ਕਰ ਰਿਹਾ ਉਹਦਾ ਵੀ ਸਾਨੂੰ ਪਤਾ ਹੁੰਦਾ, ਜਿਹੜਾ ਸਾਨੂੰ ਸਹੁੰ ਲੈ ਲਓ ਤੁਹਾਡਾ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਵੀ ਤੁਸੀਂ ਮੈਨੂੰ ਬਾਅਦ ਚੋਂ ਇਹੀ ਗੱਲ ਕਰਨੀ ਆ, ਬਟ ਮੈਂ ਤੁਹਾਡੇ ਨਾਲ ਸਿਰਫ ਨਾ ਤਾਂ ਹੀ ਸੀਰੀਅਸ ਹੋ ਕੇ ਨਹੀਂ ਮੈਂ ਤੁਹਾਨੂੰ ਗੱਲ ਕੀਤੀ, ਮੈਂ ਸਿਰਫ ਮਜ਼ਾਕ 'ਚ ਤੁਹਾਡੇ ਨਾਲ ਗੱਲ ਕੀਤੀ ਆ।
ਮੇਰਾ ਪਤਾ ਸੀ? ਹਾਂ, ਕੀ ਰੀਜ਼ਨ ਹੈ ਐਵੇਂ ਪਿੱਛੇ ਕਰਨ ਦਾ ਸਾਰਾ ਕੁਝ?
ਉਹਦੇ ਵਾਸਤੇ ਗਰੀਬੀ ਦਾ ਤੇ ਕੋਈ ਇਸ਼ੂ ਨਹੀਂ ਹੁੰਦਾ ਕਿ ਗਰੀਬੀ ਆ, ਕਿਉਂਕਿ ਜਿਹਨੇ ਸਕੈਮ ਕਰਨਾ ਉਹਦੇ ਕੋਲ ਪੈਸੇ ਤਾਂ ਆਣੇ ਹੀ ਆ, ਸਾਰੀ ਗੱਲ ਆ, ਠੀਕ ਆ।
ਹੂੰ। ਹਾਂ ਬਿਲਕੁਲ।
ਮੈਨੂੰ ਲੱਗਦਾ ਕਿ ਇਹ ਗਰੀਬ ਆ, ਇਹਦੇ ਕੋਲ ਪੈਸੇ ਜਿਹੜੇ ਆ ਨਾ ਆਪਣੇ ਮਿਹਨਤ ਦੇ ਆ ਸਾਰਾ ਕੁਛ, ਮੈਂ ਉਹਦੇ ਕੋਲ ਪੈਸੇ ਨਹੀਂ ਲੈਂਦਾ।
ਹਾਂ।
ਅਗਰ ਮੈਂ ਲੈ ਵੀ ਲਵਾਂ ਤਾਂ ਮੈਂ ਉਹਨੂੰ ਵਾਪਸ ਕਰ ਦਿੰਦਾ। ਮੈਂ ਏਦਾਂ ਇੱਕ ਨੂੰ ਨਹੀਂ ਕਿ ਮੈਂ ਕਾਫੀ ਬੰਦਿਆਂ ਨੂੰ ਪੈਸੇ ਵਾਪਸ ਕੀਤੇ ਆ ਜਿਹਦੇ ਕੋਲ ਬਾਹਲੇ ਪੈਸੇ ਆ, ਬਿਲਕੁਲ ਇਹੀ ਗੱਲ ਆ।
ਵਾਹ। ਸ਼ੁਕਰ ਆ ਬਚ ਗਈ ਮੈਂ ਤੁਹਾਡੇ ਕੋਲੋਂ। ਮੇਰੇ ਅਕਾਊਂਟ 'ਚ ਦੋ ਹਜ਼ਾਰ ਰੁਪਏ ਸੀ ਬਸ, ਉਹ ਵੀ ਤੁਸੀਂ ਲੈ ਜਾਣੇ ਸੀ।
ਬਸ
ਉਹ ਵੀ ਤੁਸੀਂ ਲੈ ਜਾਣੇ ਸੀ।
ਨਹੀਂ ਨਹੀਂ, ਦੋ ਹਜ਼ਾਰ ਦੀ ਗੱਲ ਨਹੀਂ, ਦੋ ਹਜ਼ਾਰ ਦੀ ਗੱਲ ਨਹੀਂ ਸੀ, ਦੋ ਹਜ਼ਾਰ ਤਾਂ ਦੋ ਹਜ਼ਾਰ ਤਾਂ ਸਾਡੇ ਲਈ ਇੱਕ ਰੁਪਏ ਦੇ ਬਰਾਬਰ ਵੀ ਨਹੀਂ ਹੈਗਾ, ਬਟ
ਦੇਖ ਲਓ, ਤੁਹਾਨੂੰ ਏਦਾਂ ਨੀ ਲੱਗਦਾ ਵੀ ਸਾਨੂੰ ਬਦਦੁਆਵਾਂ ਲੱਗਣਗੀਆਂ ਜਾਂ ਹਨਾ ਸਾਡੀਆਂ ਪੀੜ੍ਹੀਆਂ ਰੁੱਲ ਜਾਣਗੀਆਂ, ਏਦਾਂ ਦੇ ਖਿਆਲ ਨਹੀਂ ਆਉਂਦੇ ਮਨਾਂ 'ਚ? ਪਾਕਿਸਤਾਨ ਵਾਲੇ ਤਾਂ ਬਾਹਲੇ ਚੰਗੇ ਨੇ ਉੱਧਰ। ਮੈਨੂੰ ਐਵੇਂ ਲੱਗਦਾ ਅ, ਸੰਦੀਪ ਜਾਂ ਰੋਹਿਤ ਚੋਂ ਰੋਹਿਤ ਚੋਂ ਤਾਂ ਨਹੀਂ ਕੋਈ? ਦੋਨਾਂ 'ਚ ਮੈਨੂੰ ਕੋਈ ਇੱਕ ਲੱਗਦਾ।
ਨਹੀਂ, ਇੱਕ ਦੱਸੋ ਨਾ ਤੁਹਾਨੂੰ। ਨਹੀਂ ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਹੈ ਕਿ ਦੋਨਾਂ ਚੋਂ ਇੱਕ ਆ ਮੈਂ, ਬਟ ਮੈਨੂੰ ਤੁਸੀਂ ਇਹ ਦੱਸੋ ਕਿ ਕੌਣ ਆ, ਕਨਫਰਮ ਕਰੋ ਨਾ ਮੈਨੂੰ ਕੌਣ ਆ ਮੈਂ। ਏਦਾਂ ਦਾ ਤੁਸੀਂ ਦੋਨਾਂ ਦਾ ਨਾਂ ਲੈ ਰਹੇ ਹੋ ਨਾ ਕਿ ਤੁਸੀਂ ਉਹਨਾਂ ਵਿੱਚੋਂ ਕੋਈ ਹੈਗੇ ਹੋ।
ਤੂੰ ਰੋਹਿਤ ਤਾਂ ਨਹੀਂ?
ਹੈਂ?
ਰੋਹਿਤ ਰੋਹਿਤ ਤਾਂ ਨਹੀਂ? ਰੋਹਿਤ ਰੋਹਿਤ ਹੀ ਹੈ। ਕੀ ਹਾਲ ਹੈ ਰੋਹਿਤ?
ਬਸ ਵਧੀਆ ਵਧੀਆ, ਸਭ ਠੀਕ।
ਹੋਰ ਕੀ ਕਰਦਾ ਅੱਜ ਕੱਲ?
ਬਸ ਕੁਛ ਨੀ, ਕੀ ਕਰਨਾ ਸੀਗਾ, ਕੰਮ ਕਾਰ ਆਪਣਾ ਕਿਰਪਾ ਮਾਲਕ ਦੀ ਵਧੀਆ ਚੱਲੀ ਜਾਂਦਾ, ਸਭ ਠੀਕ ਆ। ਕੀ ਗੱਲ, ਤੁਸੀਂ ਤਾਂ ਭੁੱਲ ਹੀ ਗਏ ਹੋ, ਕੋਈ ਰਾਬਤਾ ਨਹੀਂ, ਕੋਈ ਕੰਟੈਕਟ ਨਹੀਂ।
ਨਹੀਂ ਯਾਰ, ਆਪਣੀ ਮੈਨੂੰ ਲੱਗਦਾ ਹਲੇ ਲਾਸਟ ਮੰਥ ਤਾਂ ਹੋਈ ਸੀ ਗੱਲ।
ਆਹੋ, ਉਸ ਤੋਂ ਬਾਅਦ ਕਿਹੜੀ ਗੱਲ ਹੋਈ ਆ? ਉਸ ਤੋਂ ਬਾਅਦ ਨਾ ਕੋਈ ਟੈਕਸਟ ਨਾ ਕੋਈ ਮੈਸੇਜ ਕੀਤਾ।
ਤੇ ਤੂੰ ਕਰਿਆ ਕਰ, ਤੂੰ ਹੁਣ ਕੈਨੇਡਾ ਵਾਲਾ ਆ, ਮੈਨੂੰ ਕਾਹਨੂੰ ਕਹਿੰਦਾ ਹੈ?
ਨਹੀਂ ਨਹੀਂ, ਯਾ ਉਹ ਤਾਂ ਗੱਲ ਠੀਕ ਆ ਕੈਨੇਡਾ ਵਾਲਾ, ਲੇਕਿਨ ਉਹ ਕਹਿੰਦੇ ਆ ਨਾ ਕਿ ਆਪਣਾ ਬਾਹਰ ਜਾ ਕੇ ਬੰਦੇ ਭੁੱਲ ਜਾਂਦੇ ਆ, ਲੇਕਿਨ ਤੁਸੀਂ ਇੱਥੇ ਰਹਿ ਕੇ ਭੁੱਲ ਗਏ ਹੋ।
ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ। ਹੋਰ ਕੀ ਹਾਲ ਆ? ਸਾਰੇ ਅੰਕਲ ਆਂਟੀ ਕਿੱਦਾਂ?
ਬਸ ਸਭ ਵਧੀਆ, ਕਿਰਪਾ ਮਾਲਕ ਦੀ, ਸਭ ਠੀਕ ਆ। ਤੂੰ ਦੱਸ ਕਿੱਦਾਂ ਬਾਕੀ ਫੈਮਿਲੀ, ਸਾਰੇ ਪਰਿਵਾਰ ਦੀ ਸਭ ਠੀਕ ਆ?
ਆ ਸਾਰੇ ਬਹੁਤ ਵਧੀਆ ਯਾਰ, ਸਾਰੇ ਬਹੁਤ ਵਧੀਆ ਹੈ।
ਚਲੋ ਸਹੀ ਹੈ, ਸਹੀ ਹੈ, ਵਧੀਆ ਹੀ ਚਾਹੀਦੇ ਆ।
ਹੂੰ ਹੂੰ ਹਾਂ।
ਮੈਂ ਕਿਹਾ ਚਲੋ ਮੈਂ ਹੀ ਯਾਦ ਕਰ ਲੈਂਦਾ, ਉਹਨੇ ਤੇ ਯਾਦ ਕਰਨਾ ਨਹੀਂ ਹੈਗਾ।
ਹੁਣ ਪੈਸੇ ਵਾਲੇ ਹੀ ਬੰਦੇ ਸਾਨੂੰ ਯਾਦ ਕਰਨਗੇ।
ਆਹੋ, ਪੈਸੇ ਵਾਲੇ ਸਾਡੇ ਤੇ ਇੱਥੇ ਬਹੁਤ ਨਾ ਆਪਣਾ ਫੈਕਟਰੀਆਂ ਚੱਲਦੀਆਂ ਨਾ, ਸਾਰਾ ਕੁਝ ਕੈਨੇਡਾ ਦੇ ਵਿੱਚ ਸਾਰਾ ਕੁਝ ਆਪਣਾ ਹੀ ਆ।
ਹੋਰ ਲੈ ਦੱਸ, ਪੈਸੇ ਵਾਲਾ ਹੈਗਾ ਹੈ ਤੂੰ, ਥੋੜੇ ਬਹੁਤ ਪੈਸੇ ਪੂਸੇ ਪਾ ਦਿਆ ਕਰ ਇੱਧਰ ਵੀ। ਇੰਨੇ ਪੈਸੇ ਲੈ ਲੈ ਕੇ ਕਿੱਥੇ ਜਾਣਾ ਤੂੰ?
ਨਹੀਂ। ਅੱਛਾ, ਕਦੀ ਮੈਂ ਕੋਈ ਫਰਕ ਕੀਤਾ ਤੇਰੇ ਕੋਲੋਂ? ਮੈਨੂੰ ਇਹ ਦੱਸ, ਕਿਸੇ ਚੀਜ਼ ਦੀ ਲੋੜ ਆ ਤਾਂ ਦੱਸ ਮੈਨੂੰ, ਕੀ ਚਾਹੀਦਾ।
ਮੈਂ ਅੱਜ ਤੱਕ ਤੇਤੋਂ ਮੰਗਿਆ ਹੀ ਨਹੀਂ ਕੁਛ, ਤੂੰ ਕਿੱਥੋਂ।
ਤਾਂ ਮੈਂ ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਮੈਂ ਕਦੀ ਕੋਈ ਚੀਜ਼ ਤੋਂ ਤੈਨੂੰ ਮਨਾ ਕੀਤਾ, ਕਦੀ ਨਾ ਕੀਤੀ ਆ? ਮੈਨੂੰ ਇਹ ਦੱਸ ਪਹਿਲੇ।
ਨਹੀਂ ਨਹੀਂ, ਬਿਲਕੁਲ ਵੀ ਨਹੀਂ ਕੀਤੀ। ਮੈਂ ਕਦੀ ਮੰਗਿਆ ਹੀ ਨਹੀਂ ਓਦਾਂ ਤਾਂ।
ਹਾਂ ਤਾਂ ਕੋਈ ਨਹੀਂ। ਹਾਂ, ਉਹ ਕੋਈ ਨਹੀਂ, ਆਪਣੇ ਕਿਹੜਾ ਪੈਸੇ ਕੋ ਵੰਡੇ ਹੋਏ ਆ।
ਆਹੋ, ਤੂੰ ਪਵਾ ਦੇ ਭੇਜ ਦਿਆ ਕਰ ਮਾੜੇ ਮੋਟੇ ਫਿਰ।
ਕਿੰਨੇ ਚਾਹੀਦੇ ਆ ਦੱਸ। ਅੱਜ ਚਲੋ ਮੈਂ ਭੇਜ ਹੀ ਦਿੰਦਾ, ਤੂੰ ਤੇਰਾ ਤੇਰਾ ਇਹ ਵੀ ਲਾਮਾ ਮੈਂ ਲਾ ਦਿੰਦਾ।
ਲੈ ਸ ਸੱਚੀ ਕਹਿ।
ਸੱਚੀ ਕਹਿ ਰਿਹਾ ਤੈਨੂੰ, ਦੱਸ ਕਿੰਨੇ ਚਾਹੀਦੇ।
ਸੱਚੀ? ਨਹੀਂ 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 ਨਹੀਂ, ਛੱਡ ਪਰੇ।
ਨਹੀਂ ਨਹੀਂ, ਦੱਸ ਨਾ ਕਿੰਨੇ ਚਾਹੀਦੇ ਆ, ਫਿਰ ਮੈਂ ਭੇਜ ਦਿੰਦਾ ਤੈਨੂੰ। ਇਹ ਫਿਰ ਤੂੰ ਬਾਰ ਬਾਰ।
ਭੇਜ ਦੇ, ਚਾਰ ਪੰਜ ਲੱਖ ਭੇਜ ਦੇ। ਹੁਣ ਕਹੇਗਾ ਇੰਨੇ ਜ਼ਿਆਦਾ।
ਬਸ। ਨਹੀਂ ਨਹੀਂ, ਚਾਰ ਪੰਜ ਲੱਖ ਹੀ ਬਸ।
ਲੈ ਹੋਰ ਕੀ, ਬਹੁਤ ਆ ਇੰਨੇ। ਯਾਰ ਮੇਰੇ ਪਤਾ ਕਿੱਦਾਂ ਕੈਨੇਡਾ ਦੀ ਜਿਹੜੀ ਫਾਈਲ ਲੱਗੀ ਸੀ ਨਾ ਮੇਰੀ, ਕੈਨੇਡਾ ਦੀ, ਤੇ ਉਹਦਾ ਵੀ ਰਿਜ਼ਲਟ ਆਉਣ ਵਾਲਾ ਹੈ, ਤੇ ਹੁਣ ਪੈਸਿਆਂ ਦੀ ਮਤਲਬ ਲੋੜ ਪੈਣੀ ਆ।
ਅੱਛਾ ਚਲੋ ਕੋਈ ਨਾ। ਹਾਂ ਹਾਂ ਹਾਂ। ਹਾਂ ਤਾਂ ਕੋਈ ਨਹੀਂ, ਜਿੰਨੀ ਵੀ ਲੋੜ ਹੋਏਗੀ ਮੈਨੂੰ ਦੱਸ ਦੀ, ਕੋਈ ਨਹੀਂ ਕਰ ਲਾਂਗੇ ਆਪਾਂ, ਕੋਈ ਚੱਕਰ ਨਹੀਂ। ਉਹ ਤਾਂ ਕੋਈ ਨਹੀਂ ਹੈਗਾ।
ਨਹੀਂ, ਸਹੀ ਆ, ਸਹੀ ਆ, ਸਹੀ ਆ।
ਕੀ ਬਣਿਆ ਫਾਈਲ ਦਾ, ਆਇਆ ਨਹੀਂ ਰਿਜ਼ਲਟ ਹਲੇ?
ਹਾਂ, ਨਹੀਂ, ਹਲੇ ਤਾਂ ਨਹੀਂ ਆਇਆ, ਬਟ ਆ ਜਾਣਾ, ਹਫ਼ਤੇ ਦਸ ਦਿਨ ਤੱਕ ਆ ਜਾਣਾ।
ਕੀ ਕਿਹਾ ਏਜੰਟ ਨੇ, ਕੀ ਕਿਹਾ?
ਕੁਛ ਵੀ ਨੀ, ਉਹ ਕਹਿੰਦਾ ਤੁਸੀਂ ਬਸ ਏਦਾਂ ਸ਼ੋਅ ਕਰੋ, ਅਕਾਊਂਟ ਵਗੈਰਾ ਸ਼ੋਅ ਕਰੋ, ਚੀਜ਼ਾਂ ਵਧੀਆ ਕਰੋ, ਆਜੂਗਾ।
ਅੱਛਾ ਅੱਛਾ। ਆਹੋ, ਵੇਟ ਤਾਂ ਕਰਨਾ ਪੈਂਦਾ ਫਿਰ, ਉਹ ਸਾਰਾ ਕੁਛ ਸ਼ੋਅ ਕਰਵਾ ਕੇ ਫੇਰ ਹੀ ਹੁੰਦਾ ਸਾਰਾ ਕੁਛ।
ਹੂੰ। ਹਾਂ ਹਾਂ, ਸਹੀ ਗੱਲ ਆ।
ਹਾਂ। ਤੇ ਬਾਕੀ ਹੁਣ ਕਿੱਥੇ, ਘਰੇ ਕਿ ਬਾਹਰ ਕਿਤੇ?
ਨਹੀਂ, ਮੈਂ ਬਾਹਰ ਆ।
ਅੱਛਾ ਅੱਛਾ।
ਹਾਂ, ਕੰਮ ਤੇ ਆ।
ਤੇ ਮੈਂ ਕੋ ਗੱਲ ਕਰਨੀ ਆ ਪਰਸਨਲੀ ਤੇਰੇ ਨਾਲ, ਮੈਂ ਤਾਂ ਕਰਕੇ ਤੈਨੂੰ ਕੰਟੈਕਟ ਕੀਤਾ ਵਾ।
ਤੂੰ ਮੇਰੇ ਨਾਲ ਪਰਸਨਲ ਗੱਲ ਕਰਨੀ ਕਰ।
ਤੇ ਗੱਲ ਜ਼ਰਾ ਨਾ ਗੱਲ ਜ਼ਰਾ ਨਾ ਸੀਕਰਟ ਹੈਗੀ ਆ, ਤਾਂ ਗੱਲ ਇਹ ਆਪਣੇ 'ਚ ਹੀ ਰੱਖਣੀ ਆ, ਆਪਣੇ ਤੋਂ ਇਲਾਵਾ ਕਿਸੇ ਤੀਸਰੇ ਬੰਦੇ ਅੱਗੇ ਗੱਲ ਸ਼ੇਅਰ ਨਾ ਹੋਵੇ ਆਪਣੀ ਹੈ।
Done done done.
ਕਿਉਂਕਿ ਯਾਰ ਤੈਨੂੰ ਪਤਾ ਕੁਛ ਕੁਛ ਗੱਲਾਂ ਹੁੰਦੀਆਂ ਨੇ ਸੀਕਰਟ ਜਿਹੜੀਆਂ ਬੰਦਾ ਫਿਰ ਆਪਣਾ ਘਰੇ ਵੀ ਸ਼ੇਅਰ ਨਹੀਂ ਕਰ ਸਕਦਾ ਹੈਗਾ, ਬਸ ਇਹੀ ਆ ਕਿ ਯਾਰਾਂ ਦੋਸਤਾਂ ਨਾਲ, ਫਰੈਂਡਸ ਨਾਲ ਹੀ ਸ਼ੇਅਰ ਹੁੰਦੀਆਂ ਨੇ, ਤਾਂ ਕਰਕੇ।
Done done done, ਦੱਸ ਦੱਸ ਕਿਹੜੀ ਗੱਲ ਆ?
ਹਾਂ, ਤੇ ਗੱਲ ਏਦਾਂ ਸੀ ਕਿ ਮੈਂ ਨਾ ਕੋ ਆਪਣੀ ਨਾ ਪੇਮੈਂਟ ਸੇਵਿੰਗ ਕੀਤੀ ਹੋਈ ਆ, ਤੇ ਉਹ ਨਾ ਮੈਂ ਪੇਮੈਂਟ ਇੱਧਰੋਂ ਭੇਜਣੀ ਸੀ ਤੇਰੇ ਕੋਲ ਨਾ ਖਾਤੇ 'ਚ ਅਮਾਨਤ ਦੇ ਤੌਰ ਤੇ।
ਉਹ ਠੀਕ ਆ।
ਤੇ ਉਹ ਤੂੰ ਆਪਣੇ ਕੋਲ ਰੱਖਣੀ ਆ, ਤਾਂ ਫਿਰ ਮੈਂ ਜਦ ਆਊਂਗਾ ਵਾਪਸ ਜਾਂ ਜਦ ਮੈਨੂੰ ਕੋਈ ਲੋੜ ਪਈ ਤਾਂ ਫਿਰ ਉਹ ਮੈਂ ਲੈ ਲੂੰਗਾ ਤੇਰੇ ਕੋਲੋਂ ਹੈ।
ਮੈਨੂੰ ਕਿਉਂ ਭੇਜਣੀ ਤੂੰ?
ਅਸਲ 'ਚ ਨਾ ਮੇਰਾ ਇੱਕ ਛੋਟਾ ਜਿਹਾ। ਕੀ ਕਿਹਾ?
ਮੈਨੂੰ ਕਿਉਂ ਭੇਜਣੀ ਆ? ਆਪਣੇ ਭਰਾ ਨੂੰ ਭੇਜ ਦੇ।
ਮੈਂ ਕਿਹਾ ਮੈਂ ਤੈਨੂੰ ਦੱਸੀ ਤਾਂ ਹੈਗੀ ਆ ਗੱਲ ਕਿ ਕੁਝ ਗੱਲਾਂ ਹੁੰਦੀਆਂ ਨੇ, ਨਹੀਂ ਜਿਹੜਾ ਬੰਦਾ ਆਪਣੀ ਫੈਮਿਲੀ ਮੈਂਬਰ ਨਾਲ ਨਹੀਂ ਨਾ ਸ਼ੇਅਰ ਕਰ ਸਕਦਾ ਹੈਗਾ। ਮੈਂ ਅਸਲ 'ਚ ਥੋੜਾ ਜਿਹਾ ਇਸ਼ੂ ਬਣਿਆ ਵਾ ਛੋਟਾ ਜਿਹਾ। ਮੈਂ ਅਸਲ 'ਚ ਨਾ ਆਪਣਾ ਉਹ ਪੀਆਰ ਵਾਸਤੇ ਅਪਲਾਈ ਕੀਤਾ ਹੋਇਆ ਨਾ ਇੱਥੇ, ਤੇ ਉਹਦਾ ਜਿਹੜਾ ਟੋਕਨ ਆ ਨਾ, ਟੋਕਨ ਐਕਸਪਾਇਰ ਹੋਣ ਵਾਲਾ ਵਾ, ਉਹ ਟੋਕਨ ਰੀਨਿਊ ਕਰਵਾਉਣਾ ਵਾ ਤੇ ਉਹਦੀ ਮੈਂ ਫੀਸ ਦੇਣੀ ਆ ਏਜੰਟ ਨੂੰ ਇੱਥੇ।
ਹੂੰ। ਅੱਛਾ। ਆ ਓਕੇ।
ਏਜੰਟ ਆਪਣਾ ਪੰਜਾਬ ਦਾ ਹੀ, ਜਿਹਨੂੰ ਪੈਸੇ ਦੇਣੇ ਆ।
ਠੀਕ ਆ, ਠੀਕ ਆ, ਠੀਕ ਆ।
ਤੇ ਉਹ ਬਾਰ-ਬਾਰ ਫੋਨ ਕਰੀ ਜਾਂਦਾ ਵਾ, ਆਪਣੀ ਫੀਸ ਪੇ ਕਰ ਦੋ, ਨਹੀਂ ਤਾਂ ਤੁਹਾਡਾ ਟੋਕਨ ਐਕਸਪਾਇਰ ਹੋ ਜਾਊਗਾ, ਫਿਰ ਤੁਹਾਨੂੰ ਇੱਥੋਂ ਵਾਪਸ ਡਿਪੋਰਟ ਕਰ ਦੇਣਾ ਉਹਨਾਂ ਨੇ। ਤੇ ਇਹ ਥੋੜਾ ਜਿਹਾ ਚੱਕਰ ਬਣਿਆ ਹੋਇਆ ਵਾ।
ਠੀਕ ਆ, ਠੀਕ ਆ।
ਮੈਂ ਕਿਹਾ ਚਲੋ ਜਿਹੜੇ ਉਹਨੂੰ ਦੇਣੇ ਆ ਉਹ ਉਹਨੂੰ ਭੇਜ ਦਿਆਂਗੇ ਤੇ ਬਾਕੀ ਜਿਹੜੇ ਹੋਣਗੇ ਉਹ ਫਿਰ ਤੇਰੇ ਕੋਲ ਪਏ ਰਹਿਣਗੇ ਸੇਫਲੀ, ਉਹ ਬਾਅਦ ਚੋਂ ਫਿਰ ਕਰ ਲਾਂਗੇ, ਕੋਈ ਨਹੀਂ।
ਮੈਂ ਖਰਚ ਦੇਣੇ।
ਕਿਉਂਕਿ ਯਾਰ ਉਹ ਤਾਂ ਕੋਈ ਗੱਲ ਨਹੀਂ, ਤੂੰ ਖਰਚ ਲਈ, ਉਹ ਕੋਈ ਚੱਕਰ ਨਹੀਂ ਹੈਗਾ। ਮੈਂ ਉਹਨੂੰ ਪੇਮੈਂਟ ਦੇਣੀ ਆ, ਤਕਰੀਬਨ ਸੱਤ ਅੱਠ ਲੱਖ ਰੁਪਇਆ ਦੇਣਾ ਵਾ, ਲੇਕਿਨ ਮੈਂ ਉਹਨੂੰ ਕੋਈ ਗੱਲ ਗੁੱਲ ਸੁਣਾਈ ਆ ਵੀ ਮੈਂ ਤੈਨੂੰ ਪਹਿਲੇ ਜਿਹੜਾ ਨਾ ਦੋ ਜਾਂ ਤਿੰਨ ਲੱਖ ਰੁਪਇਆ ਦੇ ਦਿੰਦਾ ਵਾ ਤੇ ਬਾਕੀ ਮੈਂ ਤੈਨੂੰ ਬਾਅਦ ਚੋਂ ਦਊਂਗਾ।
ਅੱਛਾ, ਠੀਕ ਆ। ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਤੇ ਹਾਂ, ਉਹਨੂੰ ਕੋਈ ਗੱਲ ਗੁੱਲ ਸੁਣਾ ਕੇ ਮੈਂ ਕੀਤਾ ਵਾ। ਉਹ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਡਾਇਰੈਕਟ ਇੱਥੋਂ ਭੇਜ ਦੇਣਾ ਪੈਸੇ ਆਪਣੇ ਕੋਲੋਂ। ਮੈਂ ਉਹਨੂੰ ਕਿਹਾ ਵੀ ਮੇਰਾ ਕੰਮ ਕੋ- ਕੋਈ ਨਹੀਂ ਚੱਲ ਰਿਹਾ ਹੈਗਾ, ਮੈਂ ਆਪ ਬਹੁਤ ਇੱਥੇ ਤੰਗ ਹੈਗਾ ਵਾਂ ਤੇ ਮੈਂ ਘਰੋਂ ਕਿਸੇ ਕੋਲੋਂ ਅਰੇਂਜ ਕਰਵਾ ਕੇ ਤੈਨੂੰ ਦੇਣੇ ਆ।
ਹੂੰ ਹੂੰ ਹੂੰ।
ਤੇ ਮੈਂ ਉਹਨੂੰ ਬੜੀ ਕੋਈ ਗੱਲ ਗੁੱਲ ਸੁਣਾ ਕੇ ਜਿਹੜਾ ਨਾ ਮੈਂ ਕਿਹਾ ਵੀ ਮੈਂ ਤੈਨੂੰ ਦੋ ਜਾਂ ਤਿੰਨ ਤੱਕ ਅਰੇਂਜ ਕਰ ਦਿੰਦਾ ਵਾਂ, ਬਾਕੀ ਫਿਰ ਤੁਸੀਂ ਜਦੋਂ ਮੇਰਾ ਟੋਕਨ ਕਲੀਅਰ ਕਰਵਾ ਦੋਗੇ, ਬਾਕੀ ਮੈਂ ਬਾਅਦ ਚੋਂ ਤੁਹਾਨੂੰ ਉਸੇ ਵੇਲੇ ਦੇ ਦੂੰਗਾ।
ਓਕੇ ਓਕੇ, ਠੀਕ ਆ। Done done done.
ਹਾਂ, ਇਹ ਪ੍ਰੋਬਲਮ ਆ। ਤੈਨੂੰ ਪਤਾ ਇੱਥੋਂ ਦੀ ਨੈਸ਼ਨੈਲਿਟੀ ਕਿੰਨੀ ਔਖੀ ਮਿਲਦੀ ਆ, ਪੀਆਰ ਵਾਸਤੇ ਕਿੰਨਾ ਜ਼ਲੀਲ ਹੋਣਾ ਪੈਂਦਾ ਵਾ। ਤੇ ਮੈਂ ਅਗਰ ਉਹਨੂੰ ਪੈਸੇ ਤਾਂ ਪੂਰੇ ਵੀ ਦੇ ਸਕਦਾ, ਲੇਕਿਨ ਉਹਨੂੰ ਮੈਂ ਅਗਰ ਸਿੱਧੇ ਇੱਥੋਂ ਭੇਜੇ ਤਾਂ ਫਿਰ ਉਹਨੇ ਕਹਿਣਾ ਵੀ ਪੂਰੇ ਪੈਸੇ ਪਾ।
ਹੂੰ
ਮੈਂ ਤਾਂ ਹੀ ਤੈਨੂੰ ਕਿਹਾ ਵੀ ਚਲੋ ਮੈਂ ਤੇਰੇ ਕੋਲ ਭੇਜ ਦਿੰਦਾ, ਜਿਹੜੇ ਉਹਨੂੰ ਦੇਣੇ ਆ ਤੂੰ ਉਹਨੂੰ ਭੇਜ ਦੀ, ਬਾਕੀ ਆਪਣੇ ਕੋਲ ਸੰਭਾਲ ਕੇ ਰੱਖੀ, ਬਾਕੀ ਉਹਨੂੰ ਫਿਰ ਬਾਅਦ ਚ ਦੇ ਦਾਂਗੇ, ਕੋਈ ਨਹੀਂ।
ਹੂੰ। ਹੂੰ, ਠੀਕ ਆ, ਠੀਕ ਆ।
ਹਾਂ, ਇਹ ਚੱਕਰ ਆ। ਨਹੀਂ ਮੈਂ ਭੇਜਣ ਨੂੰ ਤਾਂ ਮੈਂ ਘਰੇ ਵੀ ਪਾ ਸਕਦਾ, ਸਾਰਾ ਕੁਝ ਕਰ ਸਕਦਾ, ਉਹ ਕੋਈ ਗੱਲ ਨਹੀਂ ਹੈਗੀ ਆ।
ਕੋਈ ਨਾ, ਕੋਈ ਨਾ, ਪਾ ਦੇਵੀਂ।
ਮੈਂ ਸਿਰਫ ਤੇਰੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕੀਤੀ ਆ ਤੇ ਤੂੰ ਮੈਨੂੰ ਅੱਗੋਂ ਗੱਲ ਕਹਿਤੀ ਕਿ ਤੂੰ ਮੇਰੇ ਕੋਲ ਕਿਉਂ ਪਾਣੇ ਆ, ਆਪਣੇ ਭਰਾ ਕੋਲ ਪਾ ਦੇ।
ਹਾਂ, ਨਹੀਂ ਨਹੀਂ, ਕੋਈ ਨਾ, ਤੂੰ ਪਾ ਦੇਵੀਂ।
ਹਾਂ, ਤੇ ਬਾਕੀ ਉਹ ਕੋਈ ਗੱਲ ਨਹੀਂ ਹੈਗੀ, ਸਿਰਫ ਇਹ ਛੋਟਾ ਜਿਹਾ ਇਸ਼ੂ ਹੈਗਾ ਵਾ। ਤੈਨੂੰ ਪਤਾ ਪੀਆਰ ਵਾਸਤੇ ਬਹੁਤ ਜ਼ਲੀਲ ਹੋਣਾ ਪੈਂਦਾ ਵਾ, ਪੀਆਰ ਮਿਲ ਜੇ ਤਾਂ ਫਿਰ ਬੰਦਾ ਈਜ਼ੀਲੀ ਹੋ ਜਾਂਦਾ ਵਾ, ਫਿਰ ਕੋਈ ਇਸ਼ੂ ਨਹੀਂ ਹੁੰਦਾ।
ਚੱਲ ਠੀਕ ਆ। ਪੀਆਰ ਲਈ ਪੀ ਪੀਆਰ ਲਈ ਤਾਂ ਜਲੀਲ ਹੋਣਾ ਪੈਂਦਾ, ਜਦੋਂ ਏਦਾਂ ਫਰਾਡ ਕਾਲਾਂ ਕਰਦੇ ਉਦੋਂ ਨਹੀਂ ਜਲੀਲ ਹੋਣਾ ਪੈਂਦਾ?
ਮਤਲਬ ਕਿੱਦਾਂ?
ਜਦੋਂ ਇਦਾਂ ਦੀਆਂ ਫਰਾਡ ਕਾਲਾਂ ਤੁਸੀਂ ਕਰਦੇ ਹੋ, ਫਿਰ ਮੋਹਰੇ ਜਦੋਂ ਬੰਦੇ ਨੂੰ ਪਤਾ ਲੱਗ ਜਾਵੇ, ਫਿਰ ਆਪਣੇ ਆਪ 'ਚ ਇਨਸਲਟ ਫੀਲ ਨਹੀਂ ਹੁੰਦੀ ਕਿ ਬੰਦਾ ਮੈਨੂੰ ਪੰਜ ਸੱਤ ਮਿੰਟ ਤੋਂ ਖੁਦ ਹੀ ਬੇਵਕੂਫ ਬਣਾਈ ਜਾਂਦੇ ਆ?
ਨਹੀਂ ਹੁੰਦੀ। ਕੰਮ ਹੀ ਕੰਮ ਹੀ ਇਹੀ ਆ ਸਾਡਾ, ਕੰਮ ਹੀ ਇਹੀ ਆ ਤੇ ਸਾਡਾ ਕਿਉਂ ਜ਼ਲੀਲ ਫੀਲ ਕਰਨਾ।
ਯਾਰ, ਮੈਨੂੰ ਇਹ ਦੱਸੋ, ਤੁਸੀਂ ਸੱਚੀ ਪੰਜਾਬ ਤੋਂ? ਇੰਨੀ ਸੋਹਣੀ ਪੰਜਾਬੀ ਠੱਗੀ ਮਾਰਨ ਲਈ।
ਕੀ ਪੰਜਾਬੀ ਵਧੀਆ ਲੱਗੀ?
ਬਹੁਤ ਸੋਹਣੀ ਪੰਜਾਬੀ ਆ, ਇਹ ਠੱਗੀ ਮਾਰਨ ਲਈ ਤੁਸੀਂ ਯੂਜ਼ ਕਰਦੇ ਹੋ? ਤੁਸੀਂ ਪੰਜਾਬ ਤੋਂ?
ਹਾਂ, ਪੰਜਾਬ ਤੋਂ, ਬਟ ਇੱਥੋਂ ਪੰਜਾਬ ਤੋਂ ਨਹੀਂ, ਆਪਣਾ ਦੂਸਰਾ ਪੰਜਾਬ ਆ, ਸ਼ਾਇਦ ਤੁਹਾਨੂੰ ਪਤਾ ਹੋਣਾ।
ਹਾਂ। ਉਹ ਉਹ ਪਾਕਿਸਤਾਨ ਵਾਲਾ ਪੰਜਾਬ?
ਯੈਸ।
ਪਰ ਤੁਸੀਂ ਮੈਨੂੰ ਆਪਣੀ ਆਵਾਜ਼ ਤੋਂ ਮੈਨੂੰ ਵਧੀਆ ਲੱਗ ਰਹੇ ਹੋ, ਤੁਸੀਂ ਪੜ੍ਹੇ ਲਿਖੇ ਵੀ ਲੱਗ ਰਹੇ ਹੋ। ਇਹ ਮਤਲਬ ਇੱਦਾਂ ਕਿਉਂ ਕਰ ਰਹੇ ਹੋ ਤੁਸੀਂ? ਮਤਲਬ ਕਿਉਂ ਕਰਨਾ ਪੈਂਦਾ ਤੁਹਾਨੂੰ? ਸੱਚੀ ਦੱਸਿਓ।
ਨਹੀਂ, ਉਹ ਗੱਲ ਤੁਹਾਡੀ ਠੀਕ ਆ, ਐਜੂਕੇਟਡ, ਬਟ ਇਹ ਗੱਲ ਜਿਹੜੀ ਆ ਮੈਂ ਤੁਹਾਨੂੰ।
ਦੇਖਿਆ, ਮੈਂ ਤੁਹਾਨੂੰ ਪਛਾਣ ਲਿਆ ਸੀ ਤੁਹਾਡੇ ਗੱਲ ਕਰਨ ਦੇ ਤਰੀਕੇ ਤੋਂ, ਹਰ ਚੀਜ਼ ਤੋਂ ਮੈਂ ਪਛਾਣ ਲਿਆ ਸੀ ਕਿ ਤੁਸੀਂ ਇੱਕ ਵਧੀਆ ਘਰੋਂ ਲੱਗ ਰਹੇ ਹੋ ਐਂਡ ਪੜ੍ਹੇ ਲਿਖੇ ਲੱਗ ਰਹੇ ਹੋ।
ਹਾਂਜੀ, ਇਹ ਤਾਂ ਗੱਲ ਹੈ।
ਪਰ ਮਜਬੂਰੀ ਆ ਕੋਈ? ਲਾਈਕ ਜ਼ਿਆਦਾ ਪੈਸੇ ਦੀ ਭੁੱਖ ਆ ਜਾਂ ਮਜਬੂਰੀ ਆ?
ਨੋ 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 ਨੋ, ਕੋਈ ਭੁੱਖ ਕੋਈ ਮਜਬੂਰੀ ਨਹੀਂ ਹੈਗੀ ਆ, ਉਹ ਇਦਾਂ ਦੀ ਗੱਲ ਨਹੀਂ ਹੈਗੀ, ਬਟ
ਹਾਂ।
ਫਿਰ ਵੀ ਕੀ ਕਾਰਨ ਕੀ ਹੈ?
ਕੁਛ ਨਹੀਂ, ਕਰਨ ਕੀ ਹੋਣਾ ਸੀਗਾ, ਬਸ ਤੁਹਾਡੇ ਸਾਹਮਣੇ ਆ ਜੋ ਵੀ ਆ।
ਸ਼ੌਂਕ ਹੈ ਸਕੈਮ ਕਰਨ ਦਾ?
ਸਕੈਮ ਕਰਨ ਦਾ ਸ਼ੌਕ ਵੀ ਆ ਬਹੁਤ ਜ਼ਿਆਦਾ, ਬਟ ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਸਿਰਫ ਟਾਈਮ ਪਾਸ ਲਈ ਅਸੀਂ ਕਰੀਦੀ ਆ।
ਹਾਂ।
ਬਾਕੀ ਆਪਣਾ ਹੈਕਿੰਗ ਕਰੀਦੀ ਆ ਅਕਾਊਂਟਸ ਦੀ, ਠੀਕ ਆ।
ਉਹ
ਤਾਂ ਉਹ ਸ਼ਾਇਦ ਤੁਹਾਨੂੰ ਪਤਾ ਹੋਣਾ ਇੰਡੀਆ ਦੇ ਕਈ ਵਾਰੀ ਅਕਾਊਂਟਸ ਵੀ ਹੈਕ ਹੁੰਦੇ ਆ।
ਫਿਰ ਤੁਹਾਨੂੰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਸੱਚੀ। ਹਾਂ, ਆਈ ਨੋ, ਆਈ ਨੋ, ਮੈਂ ਸਮਝਦੀ ਤੁਹਾਡੀ ਗੱਲ ਨੂੰ, ਪਰ ਇੱਕ ਚੀਜ਼ ਸੋਚੋ ਤੁਸੀਂ, ਜਿਹਦਾ ਤੁਸੀਂ ਹੈਕ ਕਰ ਲੈਂਦੇ ਹੋ ਨਾ, ਅਗਲੇ ਦੀ ਜ਼ਿੰਦਗੀ ਦੀ ਕਮਾਈ ਪਈ ਹੁੰਦੀ, ਤੁਹਾਨੂੰ ਇੱਦਾਂ ਨੀ ਲੱਗਦਾ ਵੀ ਸਾਨੂੰ ਬਦਦੁਆਵਾਂ ਲੱਗਣਗੀਆਂ ਜਾਂ ਹਨਾ ਸਾਡੀਆਂ ਪੀੜ੍ਹੀਆਂ ਰੁੱਲ ਜਾਣਗੀਆਂ? ਇੱਦਾਂ ਦੇ ਖਿਆਲ ਨਹੀਂ ਆਉਂਦੇ ਮਨਾਂ 'ਚ? ਪਾਕਿਸਤਾਨ ਵਾਲੇ ਤਾਂ ਬਾਹਲੇ ਚੰਗੇ ਨੇ ਉੱਧਰ, ਮੈਂ ਬਹੁਤਿਆਂ ਨੂੰ ਮਿਲੀ ਹਾਂ।
ਅੱਛਾ ਜੀ।
ਫਿਰ ਤੁਹਾਨੂੰ ਇੱਦਾਂ ਡਰ ਨਹੀਂ ਲੱਗਦਾ ਵੀ ਸਾਨੂੰ ਬਦਦੁਆ ਲੱਗੂਗੀ ਕਿਸੇ ਦੀ ਸਾਰੀ ਜ਼ਿੰਦਗੀ ਦੀ ਕਮਾਈ? ਤੁਸੀਂ ਬਹੁਤ ਸੋਹਣੀ ਮਿਹਨਤ ਕਰ ਸਕਦੇ ਹੋ। ਜੇ ਤੁਸੀਂ ਕੈਨੇਡਾ ਦਾ ਫਰਾਡ ਕਰਦੇ ਹੋ, ਤੁਸੀਂ ਸੱਚੀ ਮੁੱਚੀ ਕੈਨੇਡਾ ਜਾ ਸਕਦੇ ਹੋ।
ਜਾ ਤਾਂ ਸਕਦੇ ਆ ਕੈਨੇਡਾ ਦੇ, ਕੈਨੇਡਾ ਬੈਠ
ਤੁਸੀਂ ਦਿਨ 'ਚ ਕਿੰਨੇ ਕੁ ਜਾਣਿਆਂ ਨੂੰ ਠੱਗ ਲੈਂਦੇ ਹੋ ਦਿਨ 'ਚ ਫਿਰ ਵੀ?
ਦਿਨ ਚ ਇਹ ਤਾਂ ਗੱਲ ਮੈਂ ਤੁਹਾਨੂੰ, ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ, ਦਿਨ ਚ ਬਥੇਰੇ ਬੰਦੇ ਆ ਜਾਂਦੇ ਆ। ਮੈਂ ਅਸਲ 'ਚ ਇੱਕ ਪੂਰੀ ਗੈਂਗ ਆ ਮੇਰੇ ਕੋਲ ਬੈਠੀ ਹੋਈ, ਜਿਹੜੀ ਮੇਰੇ ਨੀਚੇ ਕੰਮ ਕਰਦੀ ਆ।
ਓ ਅੱਛਾ।
ਤਾਂ ਹਾਂਜੀ,
ਫਿਰ ਤੁਸੀਂ ਪਰਸਨਲੀ ਕਿੰਨੇ ਕੁ ਜਾਣਿਆਂ ਨੂੰ ਠੱਗ ਲੈਂਦੇ ਹੋ?
ਕਾਫੀ ਤੁਹਾਨੂੰ ਯਾਰ ਪਤਾ ਹੀ ਹੋਣਾ ਵਾ, ਨਿਊਜ਼ ਤੇ ਤੁਹਾਡਾ ਕਿੰਨਾ ਸ਼ੋਅ ਹੋ ਗਿਆ ਵਾ ਸਾਰਾ ਕੁਝ, ਤੁਹਾਨੂੰ ਪਤਾ ਹੀ ਹੈ ਕਿੰਨੀ ਆਵਾਮ ਲੁੱਟੀ ਗਈ ਹੈ ਪੰਜਾਬ ਤੋਂ, ਇੰਡੀਆ ਤੋਂ।
ਜ਼ਿਆਦਾ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਸ਼ਿਕਾਰ ਬਣਾਉਂਦੇ ਹੋ ਨਾ ਤੁਸੀਂ?
ਪੰਜਾਬੀਆਂ ਨੂੰ ਨਹੀਂ ਸ਼ਿਕਾਰ ਬਣਾਈਦਾ, ਜਿਹੜਾ ਵੀ ਆ ਜੇ ਉਹਨੂੰ ਸ਼ਿਕਾਰ ਬਣਾਈਦਾ ਵਾ।
ਜਿਹਨੂੰ ਵੀ ਹਨਾ, ਜਿਹੜਾ ਵੀ ਅੜਿੱਕੇ ਆ ਜਾਵੇ।
ਯਾਰ ਤੁਹਾਡੇ ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਕਈ ਕਈ ਤਾਂ ਮੇਰੇ ਵਰਗੇ ਹੋਣੇ ਪੰਜ ਸੱਤ ਮਿੰਟ, ਕਈ ਤਾਂ ਮੇਰੇ ਵਰਗੇ ਹੋਣੇ ਨਾ ਪੰਜ ਸੱਤ ਮਿੰਟ ਉੱਦਾਂ ਹੀ ਲੱਗੇ ਰਹਿੰਦੇ ਹੋਣੇ।
ਆਹੋ, ਜਿੰਨੂੰ ਪਤਾ ਹੁੰਦਾ ਵਾ, ਏਦਾਂ ਬਥੇਰੇ ਆ ਜਾਂਦੇ ਆ, ਟਾਈਮ ਪਾਸ ਕਰਨ ਵਾਲੇ ਵੀ ਆ ਜਾਂਦੇ ਆ, ਬਟ ਕੋਈ ਨਹੀਂ, ਉਹ ਸਾਨੂੰ ਕੋਈ ਨਹੀਂ, ਅਸੀਂ ਸਾਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਸਾਡੇ ਨਾਲ ਟਾਈਮ ਪਾਸ ਕਰ ਰਿਹਾ ਉਹਦਾ ਵੀ ਸਾਨੂੰ ਪਤਾ ਹੁੰਦਾ, ਜਿਹੜਾ ਸਾਨੂੰ ਸਹੁੰ ਲੈ ਲਓ ਤੁਹਾਡਾ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਵੀ ਤੁਸੀਂ ਮੈਨੂੰ ਬਾਅਦ ਚੋਂ ਇਹੀ ਗੱਲ ਕਰਨੀ ਆ, ਬਟ ਮੈਂ ਤੁਹਾਡੇ ਨਾਲ ਸਿਰਫ ਨਾ ਤਾਂ ਹੀ ਸੀਰੀਅਸ ਹੋ ਕੇ ਨਹੀਂ ਮੈਂ ਤੁਹਾਨੂੰ ਗੱਲ ਕੀਤੀ, ਮੈਂ ਸਿਰਫ ਮਜ਼ਾਕ 'ਚ ਤੁਹਾਡੇ ਨਾਲ ਗੱਲ ਕੀਤੀ ਆ।
ਮੇਰਾ ਪਤਾ ਸੀ। ਹਾਂ।
ਬਾਕੀ ਕੋਈ ਨਹੀਂ, ਠੀਕ ਆ, ਤੁਹਾਨੂੰ ਪਤਾ ਸੀਗਾ।
ਪਰ ਨਹੀਂ, ਦੇਖੋ, ਇਹ ਚ- ਇਹ ਦੇਖੋ ਚੰਗੀ ਗੱਲ ਨਹੀਂ।
ਗੁੱਡ, ਬਚ ਗਏ ਤੁਸੀਂ ਮੇਰੇ ਹੱਥੋਂ, ਮੇਰੇ ਹੱਥੋਂ ਤੁਸੀਂ ਬਚ ਗਏ।
ਮੈਨੂੰ ਪਤਾ ਹੈ, ਮੈਂ ਮੇਰੀ ਮੇਰੀ ਗੱਲ ਸੁਣੋ, ਮੈਂ ਸੱਚੀ ਕਹਿੰਦੀ ਹਾਂ, ਚੰਗੀ ਗੱਲ ਨਹੀਂ। ਤੁਸੀਂ ਇੱਕ ਵਾਰ ਨਾ ਦਿਲੋਂ ਸੋਚ ਕੇ ਦੱਸੋ ਵੀ ਤੁਸੀਂ ਸਹੀ ਕਰ ਰਹੇ ਹੋ ਜੋ ਕਰ ਰਹੇ ਹੋ। ਬਹੁਤ ਸਾਰਿਆਂ ਦੀ ਪੂਰੀ ਜ਼ਿੰਦਗੀ ਦੀ ਕਮਾਈ ਹੁੰਦੀ, ਮੈਂ ਰੋਂਦੇ ਦੇਖੇ ਨੇ ਬਜ਼ੁਰਗ।
ਨਹੀਂ ਨਹੀਂ ਯਾਰ, ਉਹ ਗੱਲ ਤੁਹਾਡੀ ਠੀਕ ਆ, ਮੈਂ ਮੰਨਦਾ, ਮੈਂ ਮੰਨਦਾ ਬਹੁਤ ਗਲਤ ਆ, ਬਹੁਤ ਗਲਤ ਆ, ਮੈਨੂੰ ਪਤਾ ਵਾ ਇਸ ਚੀਜ਼ ਦਾ, ਕਿਉਂਕਿ ਮੈਂ ਵੀ ਇਨਸਾਨ ਆ।
ਹੂੰ।
ਬਟ ਕੀ ਕਰੀਏ ਯਾਰ, ਬਾਕੀ ਮੈਂ ਗੱਲ ਤੁਹਾਨੂੰ ਨਹੀਂ ਨਾ ਦੱਸ ਸਕਦਾ ਹੈਗਾ।
ਫਿਰ ਵੀ ਫਿਰ ਵੀ ਮੈਂ ਮੈਂ ਚਾਹਾਂਗੀ ਤੁਸੀਂ ਦੱਸੋ ਵੀ ਕੀ ਰੀਜ਼ਨ ਹੈ ਐਵੇਂ ਪਿੱਛੇ ਕਰਨ ਦਾ ਸਾਰਾ ਕੁਝ, ਦੱਸੋ।
ਤੁਸੀਂ ਪੰਜਾਬ ਤੋਂ ਕਿਹੜੀ ਜਗ੍ਹਾ ਤੇ ਹੋ? ਪੰਜਾਬ ਤੋਂ ਕਿਹੜੀ ਜਗ੍ਹਾ ਤੇ ਤੁਸੀਂ?
ਮੈਂ ਮੋਹਾਲੀ।
ਚੰਡੀਗੜ੍ਹ ਮੋਹਾਲੀ ਤੋਂ?
ਹਾਂਜੀ।
ਅੱਛਾ, ਸਹੀ।
ਦੱਸੋ। ਅੱਜ ਮੈਂ ਇੱਕ ਸਕੈਮਰ ਦੀ ਗੱਲ ਸੁਣ ਹੀ ਲੈਣੀ ਵੀ ਕੀ ਮਜਬੂਰੀ ਹੁੰਦੀ ਪਿੱਛੇ।
ਮੈਂ ਤੁਹਾ- ਤੁਸੀਂ ਸੁਣ ਕੇ ਕੀ ਕਰਨਾ ਮੈਨੂੰ ਇਹ ਦੱਸੋ, ਕੀ ਕਰੋਗੇ?
ਨਹੀਂ, ਮੈਂ ਜਾਣਨਾ ਚਾਹੁੰਦੀ ਕਿ ਪਿੱਛੇ ਕੀ ਕੀ ਰੀਜ਼ਨ। ਮੈਂ ਬਹੁਤਿਆਂ ਨਾਲ ਗੱਲ ਕੀਤੀ, ਤੁਹਾਨੂੰ ਪਤਾ, ਮੈਨੂੰ ਬਹੁਤਿਆਂ ਨੇ ਦੱਸਿਆ ਵੀ ਹੋਇਆ ਹੈ ਵੀ ਕੀ ਰੀਜ਼ਨ ਹੈ। ਕੋਈ ਕਹਿ ਦਿੰਦਾ ਸ਼ੌਂਕ ਹੈ ਜੀ, ਕੋਈ ਕਹਿ ਦਿੰਦਾ ਗਰੀਬੀ ਬਹੁਤ ਆ ਘਰ 'ਚ ਜੀ, ਗਰੀਬੀ ਕਿੱਦਾਂ ਚੱਕੀਏ, ਕੰਮ ਨਹੀਂ ਹੈਗਾ, ਇਹ ਨਹੀਂ ਹੈਗਾ।
ਯਾਰ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਆਪ ਪੜ੍ਹੇ ਲਿਖੇ ਹੈਗੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਕਿ ਜਿਹੜਾ ਬੰਦਾ ਸਕੈਮ ਕਰਦਾ ਵਾ ਨਾ,
ਹੂੰ
ਉਹਦੇ ਵਾਸਤੇ ਗਰੀਬੀ ਦਾ ਤੇ ਕੋਈ ਇਸ਼ੂ ਨਹੀਂ ਹੁੰਦਾ ਕਿ ਗਰੀਬੀ ਆ, ਕਿਉਂਕਿ ਜਿਹਨੇ ਸਕੈਮ ਕਰਨਾ ਉਹਦੇ ਕੋਲ ਪੈਸੇ ਤਾਂ ਆਣੇ ਹੀ ਆ, ਸਾਰੀ ਗੱਲ ਆ, ਠੀਕ ਆ।
ਹੂੰ ਹਾਂ ਬਿਲਕੁਲ।
ਤੇ ਇਹ ਸਾਰੀ ਗੱਲ ਝੂਠ ਆ, ਬਾਕੀ ਸਕੈਮ ਲੋਕੀ ਕਰਦੇ ਆ। ਲੇਕਿਨ ਮੈਂ ਜੋ ਕਰਦਾ ਵਾਂ, ਮੈਂ ਤੁਹਾਨੂੰ ਦੱਸਿਆ ਵਾ, ਮੇਰੇ ਅੰਡਰ ਕਾਫੀ ਬੰਦੇ ਹੁੰਦੇ ਆ ਨੀਚੇ ਕੰਮ ਕਰਦੇ ਜਿਹੜੇ ਕਸਟਮਰਸ ਹੁੰਦੇ ਆ, ਲਾ ਲਓ ਕਿ ਜਿੱਦਾਂ ਕੋਈ ਵੀ ਕੰਮ ਹੋਵੇ, ਨੀਚੇ ਕਸਟਮਰਸ ਹੁੰਦੇ ਆ, ਕੰਮ ਕਰਦੇ ਆ, ਉਹਨਾਂ ਨੂੰ ਪੈਸੇ ਪੂਸੇ ਦੇਈਦੇ ਆ, ਸਾਰਾ ਕੁਛ, ਯਾਨੀ ਕਾਫੀ ਹੈਲਪ ਵੀ ਕਰੀਦੀ ਆ ਲੋਕਾਂ ਦੀ।
ਹੂੰ ਹੈਲਪ ਵੀ ਕਰਦੇ ਹੋ ਤੁਸੀਂ ਗਰੀਬਾਂ ਦੀ?
ਹਾਂਜੀ, ਬਿਲਕੁਲ।
ਅੱਛਾ, ਤੁਸੀਂ ਮਤਲਬ ਜੇ ਕਿਸੇ ਨੂੰ ਠੱਗ ਕੇ ਕਿਸੇ ਨੂੰ ਦਿੰਦੇ ਹੋ?
ਠੱਗ ਕੇ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਜਿਹੜਾ ਮੈਨੂੰ ਲੱਗਦਾ ਕਿ ਇਹ ਗਰੀਬ ਆ, ਇਹਦੇ ਕੋਲ ਪੈਸੇ ਜਿਹੜੇ ਆ ਨਾ ਆਪਣੇ ਮਿਹਨਤ ਦੇ ਆ ਸਾਰਾ ਕੁਛ, ਮੈਂ ਉਹਦੇ ਕੋਲ ਪੈਸੇ ਨਹੀਂ ਲੈਂਦਾ।
ਹਾਂ।
ਅਗਰ ਮੈਂ ਲੈ ਵੀ ਲਵਾਂ ਤਾਂ ਮੈਂ ਉਹਨੂੰ ਵਾਪਸ ਕਰ ਦਿੰਦਾ। ਮੈਂ ਏਦਾਂ ਇੱਕ ਨੂੰ ਨਹੀਂ ਕਿ ਮੈਂ ਕਾਫੀ ਬੰਦਿਆਂ ਨੂੰ ਪੈਸੇ ਵਾਪਸ ਕੀਤੇ ਆ।
ਵਾਹ। ਮਤਲਬ ਤੁਸੀਂ ਅਮੀਰ ਬਸ, ਮਤਲਬ ਜਿਹਨਾਂ ਨੂੰ ਤੁਹਾਨੂੰ ਲੱਗਦਾ ਵੀ ਜਿਹਦੇ ਕੋਲ ਬਾਹਲੇ ਪੈਸੇ ਆ, ਬਸ ਉਹਨੂੰ ਠੱਗਣਾ।
ਜਿਹਦੇ ਕੋਲ ਬਾਹਲੇ ਪੈਸੇ ਆ, ਬਿਲਕੁਲ ਇਹੀ ਗੱਲ ਆ।
ਸ਼ੁਕਰ ਆ ਬਚ ਗਈ ਮੈਂ ਤੁਹਾਡੇ ਕੋਲੋਂ। ਮੈਂ ਤਾਂ ਗਰੀਬ ਸੀ ਅੱਗੇ, ਮੇਰੇ ਅਕਾਊਂਟ 'ਚ ਦੋ ਹਜ਼ਾਰ ਰੁਪਏ ਸੀ ਬਸ, ਉਹ ਵੀ ਤੁਸੀਂ ਲੈ ਜਾਣੇ ਸੀ।
ਬਸ।
ਉਹ ਵੀ ਤੁਸੀਂ ਲੈ ਜਾਣੇ ਸੀ।
ਨਹੀਂ ਨਹੀਂ, ਦੋ ਹਜ਼ਾਰ ਦੀ ਗੱਲ ਨਹੀਂ, ਦੋ ਹਜ਼ਾਰ ਦੀ ਗੱਲ ਨਹੀਂ ਸੀ। ਦੋ ਹਜ਼ਾਰ ਤਾਂ ਦੋ ਹਜ਼ਾਰ ਤਾਂ ਸਾਡੇ ਲਈ ਇੱਕ ਰੁਪਏ ਦੇ ਬਰਾਬਰ ਵੀ ਨਹੀਂ ਹੈਗਾ, ਬਟ ਦੋ ਹਜ਼ਾਰ ਦਾ ਕੀ ਕਰਨਾ ਸੀ।
ਦੇਖ ਲਓ, ਤੁਸੀਂ ਇੰਨੇ ਅਮੀਰ ਹੋ ਕੇ ਤੁਹਾਨੂੰ ਆਹ ਕੰਮ ਦੱਸੋ ਕਰਨਾ ਚਾਹੀਦਾ?
ਯਾਰ, ਮੈਂ ਤੁਹਾਨੂੰ ਰੀਜ਼ਨ ਦੱਸਿਆ ਵੀ ਆ, ਬਟ ਫਿਰ ਵੀ ਤੁਸੀਂ ਉਹੀ ਸਵਾਲ ਕਰੀ ਜਾਂਦੇ ਹੋ।
ਚਲੋ ਸਹੀ ਹੈ, ਮੈਨੂੰ ਮੈਨੂੰ ਇਹੀ ਆ ਕਿ ਬਈ ਛੱਡ ਦਿਓ ਇਹ ਕੰਮ, ਸੱਚੀ ਛੱਡ ਦਿਓ, ਐਵੇਂ ਚੰਗੇ ਕੰਮਾਂ 'ਚ ਜਾਓ, ਲੋਕਾਂ ਦੀਆਂ ਦੁਆਵਾਂ ਲਵੋ, ਬਦਦੁਆਵਾਂ ਨਾ ਲਵੋ। ਠੀਕ ਆ, ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਨੇ, ਅਸੀਂ ਵੀ ਤਾਂ ਕੰਮ ਕਰਦੇ ਹਾਂ ਹਨਾ, ਸਾਰੇ ਜਾਣੇ ਦੁਨੀਆ ਦੇ ਵਿੱਚ ਸਭ ਕੋਈ ਕੰਮ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਨਾ, ਚਲੋ ਸ਼ੁਕਰੀਆ ਜੀ।